ਸਤਿ ਸ੍ਰੀ ਅਕਾਲ ਜੀ। ਗ੍ਰਾਮ ਪੰਚਾਇਤ ਮਲਕੋਂ ਦਾ ਸਰਪੰਚ ਆ ਜੀ ਮੌਜੂਦਾ, ਉਹ ਪਿੰਡ ਦੇ ਵਸਨੀਕ ਨੇ, ਵਿੱਚ ਆਪਣੇ ਮੈਂਬਰ ਖੜੇ ਨੇ, ਸੋ ਸਾਰੀ ਪੰਚਾਇਤ ਖੜੀ ਆ। ਤੁਹਾਨੂੰ ਪਤਾ ਪਹਿਲਾਂ ਵੀ ਆਪਣਾ ਸੋਸ਼ਲ ਮੀਡੀਆ ਤੇ ਇੱਕ ਮੁੱਦਾ ਆਇਆ ਸੀ ਕਿ ਹਿਸਾਬ ਕਿਤਾਬ ਨੂੰ ਲੈ ਕੇ। ਹੁਣ ਤਿੰਨ ਮਹੀਨੇ ਹੋ ਗਏ, ਤਿੰਨ ਮਹੀਨੇ ਤੋਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪਿੰਡ ਦਾ ਹਿਸਾਬ ਕਿਤਾਬ ਪਿਛਲਾ ਜਿਹੜਾ ਉਹ ਦੇਖਿਆ ਜਾਵੇ। ਉਹ ਤੋਂ ਬਾਅਦ ਜਿਹੜਾ ਕੰਮ ਪੈਂਡਿੰਗ ਆ ਉਹਨੂੰ ਆਪਾਂ ਕੰਮ ਨੂੰ ਸ਼ੁਰੂ ਕਰਾਂਗੇ। ਉਹ ਤੋਂ ਬਾਅਦ ਜੇਕਰ ਸਾਨੂੰ ਇਹੀ ਨਹੀਂ ਪਤਾ ਲੱਗੂ ਵੀ ਕੰਮ ਪੈਂਡਿੰਗ ਕੀ ਪਿਆ, ਤਾਂ ਅਸੀਂ ਅੱਗੇ ਕੰਮ ਵੀ ਕੀ ਕਰਾਂਗੇ। ਇਹਦੇ ਚੱਕਰ ਦੇ ਵਿੱਚ ਅਸੀਂ ਅੱਜ ਟੈਂਕੀ ਵਾਲਾ ਹਿਸਾਬ ਕਿਤਾਬ ਕਰਨ ਜਾ ਰਹੇ ਸੀਗੇ। ਸੋ ਅੱਜ ਸੱਤਵਾਂ ਅੱਠਵਾਂ ਲਾਰਾ ਜਿਹੜੇ ਸਾਬਕਾ ਸਰਪੰਚ ਨੇ ਉਹਨਾਂ ਵੱਲੋਂ ਜਿਹੜੇ ਮਹਿਕਮੇ ਲਵੇ, ਅਸੀਂ ਪਰਸੋਂ ਮਹਿਕਮੇ ਲਵੇ ਗਏ ਸੀ ਆਪਣਾ ਨਾਭਾ ਵਾਟਰ ਸੈਨੀਟੇਸ਼ਨ ਵਿਭਾਗ ਲਵੇ, ਉਹਨਾਂ ਦਾ ਇਹ ਕਹਿਣਾ ਕਿ ਤੁਹਾਡੇ ਪਿੰਡ ਦਾ ਜਿਹੜਾ ਹਿਸਾਬ ਕਿਤਾਬ ਆ ਉਹ ਤੁਸੀਂ ਪਿੰਡ ਦੇ ਸਰਪੰਚ ਤੋਂ ਤੁਸੀਂ ਖੁਦੇ ਲੈ ਸਕਦੇ ਹੋ, ਕਿ ਇਹਦੇ ਵਿੱਚ ਸਾਡੀ ਕੋਈ ਵੀ ਅਸੀਂ ਇਨਵੋਲਵ ਨਹੀਂ ਹੋ ਸਕਦੇ। ਜਦੋਂ ਕਿ ਉਹਨਾਂ ਦਾ ਕਮੇਟੀ ਦੇ ਵਿੱਚ ਨਾਮ ਹੈਗਾ, ਫਿਰ ਵੀ ਕਹਿੰਦੇ ਨੇ ਉਹ ਕਿ ਅਸੀਂ ਇਹਦੇ ਵਿੱਚ ਨਹੀਂ ਆ ਸਕਦੇ। ਉਹ ਮਨਾ ਕਰ ਰਹੇ ਨੇ ਕਿ ਤੁਸੀਂ ਜਿਹੜਾ ਵੀ ਹਿਸਾਬ ਕਿਤਾਬ ਲੈਣਾ ਉਹ ਪਿੰਡ ਦੇ ਸਰਪੰਚ ਤੋਂ, ਤੁਸੀਂ ਜਿਹੜਾ ਸਾਬਕਾ ਸਰਪੰਚ ਉਹਦੇ ਤੋਂ ਜਿਹੜਾ ਹਿਸਾਬ ਕਿਤਾਬ ਲੈਣਾ ਉਹ ਤੁਸੀਂ ਆਪਦੇ ਪਿੰਡ ਦੇ ਵਿੱਚ ਬੰਦੇ ਇਕੱਠੇ ਕਰਕੇ ਚਾਰ ਉਹਨਾਂ ਤੋਂ ਲੈ ਸਕਦੇ ਆ। ਪਰੰਤੂ ਅੱਜ ਤੋਂ ਚਾਰ ਦਿਨ ਪਹਿਲਾਂ ਉਹ ਸਾਨੂੰ ਬੁਲਾ ਰਹੇ ਸੀਗੇ ਨਾਭਾ ਵਿਖੇ। ਉਹ ਨਾਭਾ ਵਿਖੇ ਕਹਿੰਦੇ ਸੀ, ਇਹ ਪਿਛਲੇ ਸੋਮਵਾਰ ਦੀ ਗੱਲ ਆ, ਉਹ ਨਾਭਾ ਵਿਖੇ ਕਹਿੰਦੇ ਵੀ ਆ ਜਾਓ ਤੇ ਚਾਰ ਬੰਦੇ ਲੈ ਕੇ ਆ ਜਾਓ ਤੇ ਸਰਪੰਚ ਇੱਥੇ ਰਜਿਸਟਰ ਲੈ ਕੇ ਆਊਗਾ, ਉਹ ਤੋਂ ਆਪਦਾ ਹਿਸਾਬ ਕਿਤਾਬ ਤੁਸੀਂ ਲੈ ਲਓ ਟੈਂਕੀ ਵਾਲਾ। ਪਰ ਜਿਹੜਾ ਕਿ ਪਿੰਡ ਦਾ ਮੈਟਰ ਆ, ਪਿੰਡ ਦੇ ਲੋਕਾਂ ਨੇ ਬਿੱਲ ਭਰੇ ਨੇ, ਪਿੰਡ ਦੇ ਲੋਕਾਂ ਨੇ ਹੀ ਜਿਹੜਾ ਵੀ ਇਹ ਟੈਂਕੀ ਲਵਾਈ ਆ ਆਪਦੀ ਡੋਨੇਸ਼ਨ ਇਕੱਠੀ ਕਰਕੇ, ਪਿੰਡ ਦੇ ਲੋਕਾਂ ਦੇ ਜਿਹੜੇ ਪੈਸੇ ਦਿੱਤੇ ਹੋਏ ਨੇ ਉਹਦਾ ਜਿਹੜਾ ਹਿਸਾਬ ਕਿਤਾਬ ਦਾ ਪਿੰਡ ਦੇ ਲੋਕਾਂ ਦੇ ਸਾਹਮਣੇ ਹੋਊਗਾ। ਸੋ ਬੇਨਤੀ ਆ ਵੀ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਬੇਨਤੀ ਤਾਂ ਖੈਰ ਬਹੁਤ ਹੋ ਗਈਆਂ ਰਿਟਰਨ ਦੇ ਵਿੱਚ ਵੀ ਮੈਂ ਐਸਡੀਓ ਸਾਹਿਬ ਨੂੰ ਆਪਣਾ ਵਾਟਰ ਸੈਨੀਟੇਸ਼ਨ ਵਿਭਾਗ ਨਾਭਾ ਉੱਥੇ ਲਿਖ ਕੇ ਦੇ ਕੇ ਆਇਆ ਬਕਾਇਦਾ ਕਿ ਸਾਡਾ ਭਾਈ ਜਿਹੜਾ ਹਿਸਾਬ ਕਿਤਾਬ ਆ ਉਹ ਟੈਂਕੀ ਦਾ ਕੰਮ ਤੋਂ ਕੰਮ ਟੈਂਕੀ ਦਾ ਤਾਂ ਕਰੋ, ਜਿਹੜਾ ਹਾਲੇ ਪੰਚਾਇਤੀ ਹਿਸਾਬ ਕਿਤਾਬ ਆ ਉਹ ਤਾਂ ਬੀਡੀਪੀਓ ਨਾਭਾ ਉਹ ਪ੍ਰੋਸੈਸ ਹਾਲੇ ਚੱਲ ਰਿਹਾ, ਅਗਲੇ ਹਫਤੇ ਕਹਿੰਦੇ ਨੇ। ਬਾਕੀ ਉਹ ਕੀ ਕਰਦੇ ਨੇ ਹਾਲੇ ਉਹ ਵੀ ਆਪਾਂ ਤੁਹਾਨੂੰ ਸਾਰਾ ਵੀਡੀਓ ਰਾਹੀਂ ਦੱਸਾਂਗੇ। ਸੋ ਜਿਹੜਾ ਹੁਣ ਅਸੀਂ ਅੱਜ ਇੰਨੇ ਲੋਕ ਖੜੇ ਨੇ, ਇਹ ਘੱਟ ਤੋਂ ਘੱਟ ਸੱਤਵੀਂ ਅੱਠਵੀਂ ਵਾਰੀ ਸਾਨੂੰ ਲਾਰਾ ਲਾਇਆ ਗਿਆ। ਆਹ ਕੰਮ ਛੱਡ ਕੇ ਬੈਠੇ ਨੇ, ਕਈਆਂ ਨੇ ਛੁੱਟੀ ਮਾਰੀ ਹੈ ਕੰਮ ਤੋਂ ਚੱਲਦੇ, ਕਿਉਂਕਿ ਦੇਖਣਾ ਚਾਹੁੰਦੇ ਨੇ ਕਿ ਆਖਰ ਦੇ ਵਿੱਚ ਪਿੰਡ ਦੇ ਵਿੱਚ ਜਿਹੜਾ ਵੀ ਲੋਕਾਂ ਨੇ ਬਿੱਲ ਭਰਿਆ ਉਹ ਕਿੰਨਾ ਬਿੱਲ ਭਰਿਆ ਹੋਇਆ ਔਰ ਕਿੰਨਾ ਉਹਨਾਂ ਨੇ ਗਾਹਾਂ ਬਿੱਲ ਭਰਿਆ, ਕਿੰਨੀ ਅਮਾਉਂਟ ਜਿਹੜੀ ਇਹਨਾਂ ਲਵੇ ਬਚਦੀ ਆ। ਸੋ ਸਾਰਾ ਹਿਸਾਬ ਕਿਤਾਬ ਲੱਗਣਾ ਸੀ। ਸੋ ਹਰ ਰੋਜ਼ ਇਹਨਾਂ ਦਾ ਕੋਈ ਨਾ ਕੋਈ ਬਹਾਨਾ ਹੁੰਦਾ। ਸੋ ਅੱਜ ਤਿੰਨ ਮਹੀਨੇ ਹੋ ਗਏ ਇਹਨਾਂ ਨੂੰ ਬਹਾਨੇਬਾਜ਼ੀ ਕਰਦਿਆਂ ਨੂੰ। ਸੋ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰੂੰਗਾ ਕਿ ਸਖਤ ਤੋਂ ਸਖਤ ਜਿਹੜਾ ਵੀ ਵਾਟਰ ਸੈਨੀਟੇਸ਼ਨ ਵਿਭਾਗ ਨਾਭਾ, ਅਸੀਂ ਉਹਨਾਂ ਨੂੰ ਕੱਲ੍ਹ ਨੂੰ ਲਿਖ ਕੇ ਦੇ ਕੇ ਆ ਰਹੇ ਹਾਂ, ਕਿਉਂਕਿ ਇਹ ਟੈਂਕੀ ਦਾ ਚਾਰਜ ਸੀ ਮੌਜੂਦਾ ਪੰਚਾਇਤ ਨੂੰ ਅੱਜ ਤੋਂ ਮਹੀਨਾ ਪਹਿਲਾਂ ਉਹ ਸਮਾ ਕੇ ਚਲੇ ਗਏ ਸੀ ਵੀ ਹਾਂ ਠੀਕ ਆ ਭਾਈ, ਅੱਜ ਤੋਂ ਬਾਅਦ ਟੈਂਕੀ ਦੀ ਜ਼ਿੰਮੇਵਾਰੀ ਤੁਹਾਡੀ ਆ। ਤੇ ਉਹ ਤੋਂ ਬਾਅਦ ਅੱਜ ਇੱਕ ਮਹੀਨਾ ਹੋ ਗਿਆ ਜਦੋਂ ਹਿਸਾਬ ਕਿਤਾਬ ਸਾਡੇ ਲਵੇ ਆਈ ਨਹੀਂ ਕੁਛ, ਸਾਨੂੰ ਦੱਸੇ ਨਹੀਂ ਰਹੇ ਉਹ ਪਿਛਲਾ ਰਜਿਸਟਰ। ਔਰ ਮਹਿਕਮਾ ਕੀ ਕਹਿੰਦਾ, ਜਿਹੜੇ ਨਾਭੇ ਵਿਭਾਗ ਵਾਲੇ ਨੇ ਜੇਈ ਸਾਹਿਬ, ਉਹ ਕੀ ਕਹਿੰਦੇ ਨੇ? ਕਹਿੰਦੇ ਜੀ ਤੁਸੀਂ ਛੁੱਟ ਲਵੇ ਨਵਾਂ ਰਜਿਸਟਰ ਲੱਗ ਗਿਆ, ਤੁਸੀਂ ਉਹਦੇ ਤੇ ਆਪਣਾ ਕਾਰਵਾਈ ਕਰੋ। ਪਿਛਲੇ ਰਜਿਸਟਰ ਦਾ ਕੀ ਮਤਲਬ, ਕੀ ਹਿਸਾਬ ਕਿਤਾਬ ਦਾ ਕੀ ਆ? ਕਹਿੰਦੇ ਵੀ ਕਿਸੇ ਪਿੰਡ 'ਚ ਨਹੀਂ ਹੋਇਆ, ਇਹ ਸਿਰਫ ਤੁਹਾਡੇ ਪਿੰਡ 'ਚ ਰੌਲਾ ਪੈ ਰਿਹਾ। ਜਦੋਂ ਤੱਕ ਆਪਾਂ ਹਿਸਾਬ ਕਿਤਾਬ ਨਹੀਂ ਲਵਾਂਗੇ, ਕਿਉਂਕਿ ਇਹ ਪੰਜ ਸਾਲ ਬਾਅਦ ਮੈਂ ਵੀ ਦੇਣਾ ਹਿਸਾਬ ਕਿਤਾਬ ਕਿਸੇ ਨੂੰ, ਤਾਂ ਕਰਕੇ ਜੇ ਅੱਜ ਲੈ ਰਿਹਾ ਤਾਂ ਪੰਜ ਸਾਲ ਬਾਅਦ ਮੈਂ ਵੀ ਦਊਂਗਾ, ਮੇਰੇ ਤੋਂ ਵੀ ਹਿਸਾਬ ਕਿਤਾਬ ਲਿਓ, ਕੋਈ ਚੱਕਰ ਵਾਲੀ ਗੱਲ ਨਹੀਂ। ਪਰ ਇਹ ਜਿਹੜਾ ਕੁਝ ਹੋਊਗਾ ਪਬਲਿਕ ਦੇ ਸਾਹਮਣੇ ਹੋਊਗਾ, ਕਿ ਉਹ ਪਬਲਿਕ ਪਲੇਸ ਦੇ ਵਿੱਚ ਹੋਊਗਾ। ਲੋਕਾਂ ਦਾ ਪੈਸਾ ਕਿੱਥੇ ਗਿਆ ਉਹ ਜਾਣਨ ਦੇ ਪੂਰੇ ਲੋਕ ਨੇ ਜਿਹੜੇ ਉਹ ਇੱਛੁਕ ਨੇ, ਔਰ ਇਹਨਾਂ ਨੂੰ ਇਹ ਹੱਕ ਵੀ ਬਣਦਾ ਕਿ ਇਹਨਾਂ ਨੇ ਪੈਸੇ ਦਿੱਤੇ ਨੇ ਤਾਂ ਉਹ ਪੈਸਾ ਕਿੱਥੇ ਗਿਆ, ਉਹਦਾ ਹਿਸਾਬ ਕਿਤਾਬ ਆ। ਅਸੀਂ ਦੇਣਾ ਹੋਇਆ ਅਸੀਂ ਉਹਨਾਂ ਨੂੰ ਬਕਾਇਦਾ ਬਿਲਕੁਲ ਦੇਵਾਂਗੇ, ਜੇਕਰ ਉਹਨਾਂ ਤੋਂ ਲੈਣਾ ਹੋਇਆ ਪੈਸਾ ਤਾਂ ਪੈਸਾ ਲਵਾਂਗੇ, ਪਰ ਇਹ ਉਦੋਂ ਹੋਊਗਾ ਜਦੋਂ ਅਸੀਂ ਇਕੱਠੇ ਬਹਿ ਕੇ ਗੱਲ ਕਰਾਂਗੇ। ਪਰ ਕਾਫੀ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਵੀ ਸੱਤ ਅੱਠ ਵਾਰੀ ਹੋ ਗਿਆ ਲਾਰਾ ਲਾਇਆ, ਤਾਂ ਇਹਤੇ ਅਸੀਂ ਹੁਣ ਕਾਨੂੰਨੀ ਕਾਰਵਾਈ ਕਰਾਂਗੇ। ਇਹ ਲਾਸਟ ਚਾਂਸ ਸੀ ਇਹਨਾਂ ਦਾ। ਸੋ ਕੱਲ੍ਹ ਨੂੰ ਅਸੀਂ ਮਹਿਕਮੇ 'ਚ ਦੇ ਕੇ ਆ ਰਹੇ ਹਾਂ ਲਿਖ ਕੇ, ਅਸੀਂ ਟੈਂਕੀ ਦੀ ਕੋਈ ਰਿਸਪੌਂਸਿਬਿਲਟੀ ਨਹੀਂ ਲੈਂਦੇ। ਸਾਨੂੰ ਨਹੀਂ ਮਤਲਬ ਕੋਈ ਚਲਾਵੇ ਕੋਈ ਨਾ ਚਲਾਵੇ, ਨਾ ਕਿਸੇ ਦੀ ਤਨਖਾਹ ਦੀ ਸਾਨੂੰ ਕੋਈ ਜ਼ਿੰਮੇਵਾਰੀ ਆ, ਨਾ ਪਿੰਡ 'ਚ ਪਾਣੀ ਆਉਣ ਦੀ, ਕਿਉਂਕਿ ਅਸੀਂ ਉਦੋਂ ਤੱਕ ਨਹੀਂ ਲੈਂਦੇ ਜਦੋਂ ਤੱਕ ਸਾਨੂੰ ਹਿਸਾਬ ਨਹੀਂ ਮਿਲਦਾ। ਹਿਸਾਬ ਮਿਲੂਗਾ ਅਸੀਂ ਆਪਦੇ ਤਰੀਕੇ ਨਾਲ ਚਲਾਵਾਂਗੇ। ਸੋ ਬੇਨਤੀ ਆ ਜੀ ਕਿ ਇਹ ਵੀਡੀਓ ਨੂੰ ਇੰਨਾ ਸ਼ੇਅਰ ਕਰੋ, ਔਰ ਹੋਰ ਪਿੰਡਾਂ ਦੇ ਲੋਕਾਂ ਨੂੰ ਵੀ ਮੈਂ ਬੇਨਤੀ ਕਰੂੰਗਾ, ਖਾਸ ਕਰਕੇ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਪਿੰਡਾਂ ਦੇ ਵਿੱਚ ਜਿਹੜੀਆਂ ਟੈਂਕੀਆਂ ਨੇ ਉਹ ਪੰਚਾਇਤੀ ਨੇ। ਮਹਿਕਮੇ ਦਾ ਮੈਂ ਕਹਿੰਦਾ ਨਹੀਂ, ਲੇਕਿਨ ਪੰਚਾਇਤੀ ਸਾਨੂੰ ਕੀ ਪ੍ਰੋਬਲਮ ਆ ਰਹੀ ਆ, ਹੋਰ ਪਿੰਡਾਂ 'ਚ ਵੀ ਆਉਂਦੀ ਹੋਊ। ਤਾਂ ਪਿਛਲਾ ਜਿਹੜਾ ਹਿਸਾਬ ਕਿਤਾਬ ਆ, ਲੱਖਾਂ ਦਾ ਹਿਸਾਬ ਕਿਤਾਬ ਆ, ਇਹ ਆਪਣੇ ਪਿੰਡ ਦਾ ਹਿਸਾਬ ਕਿਤਾਬ ਟੈਂਕੀ ਦਾ ਜਿਹੜਾ ਉਹ ਲਿਆ ਜਾਵੇ ਸਾਰੇ ਲੋਕ ਤੁਸੀਂ, ਤਾਂ ਕਿ ਤੁਹਾਨੂੰ ਪਿੰਡ ਦੇ ਲੋਕਾਂ ਦਾ ਜਿਹੜਾ ਪੈਸਾ ਦਿੱਤਾ ਹੋਇਆ ਉਹ ਕਿੱਥੇ ਇਨਵੈਸਟ ਕੀਤਾ ਜਾਂਦਾ, ਕਿੱਥੇ ਲੱਗਦਾ, ਕਿੱਥੇ ਦਿੱਤਾ ਗਿਆ, ਉਹ ਸਾਰਾ ਲੋਕਾਂ ਨੂੰ ਕਮ ਤੋਂ ਕਮ ਪਤਾ ਲੱਗੇ। ਇਹਨਾਂ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ ਤਾਂ ਇਹ ਇਹਨਾਂ ਲਈ ਆਪਣਾ ਫਰਜ਼ ਬਣਦਾ। ਸੋ ਮੈਂ ਤਾਂ ਇਹ ਕਰਨ ਜਾ ਰਿਹਾ ਆਪਦੇ ਪਿੰਡ ਦੇ ਵਿੱਚ। ਸੋ ਜ਼ਿਆਦਾਤਰ ਕੀ ਹੋ ਰਿਹਾ, ਲਾਰੇ ਹੀ ਲੱਗ ਰਹੇ ਨੇ ਤੇ ਮਹਿਕਮੇ ਨੂੰ ਕਹਿ ਦਿੰਦੇ ਨੇ ਕਿ ਅਸੀਂ ਜਾਂਦੇ ਹਾਂ ਜੀ, ਆਹ ਟਾਈਮ ਜਾਵਾਂਗੇ, ਆਹ ਟਾਈਮ ਜਾਵਾਂਗੇ। ਔਰ ਸਾਡੇ ਕੀ ਕਹਿੰਦੇ ਨੇ, ਜਦੋਂ ਤੱਕ ਇਹ ਹਿਸਾਬ ਕਿਤਾਬ ਕਲੀਅਰ ਨਹੀਂ ਹੋਊਗਾ ਤਾਂ ਕਿਸੇ ਤਰ੍ਹਾਂ ਦੀ ਕੋਈ ਐਕਟੀਵਿਟੀ ਨਹੀਂ ਹੋਊਗੀ ਪਿੰਡ ਦੇ ਵਿੱਚ। ਸਾਰੇ ਕੰਮ ਸਾਡੇ ਠੱਪ ਪਏ ਨੇ ਜੀ, ਤਿੰਨ ਮਹੀਨੇ ਪਹਿਲਾਂ ਹੋ ਗਏ, ਕਿਉਂ ਸਾਨੂੰ ਪਤਾ ਜੇਕਰ ਇਹ ਕੰਮ ਅਸੀਂ ਸ਼ੁਰੂ ਕਰਤਾ ਤਾਂ ਇਹ ਤੋਂ ਬਾਅਦ, ਕਿਉਂਕਿ ਮਹਿਕਮਾ ਤਾਂ ਸਾਨੂੰ ਫੋਰਸ ਕਰ ਰਿਹਾ ਕਿ ਤੁਸੀਂ ਅਕਾਊਂਟ ਲਓ, ਆਪਣਾ ਟੈਂਕੀ ਦਾ ਕੰਮ ਸ਼ੁਰੂ ਕਰੋ, ਇਹਦਾ ਸ਼ੁਰੂ ਕਰੋ, ਪਰ ਅਸੀਂ ਇਹ ਜਿਹੜਾ ਕੰਮ ਸ਼ੁਰੂ ਉਦੋਂ ਕਰਾਂਗੇ ਜਦ ਉਹ ਸਾਨੂੰ ਹਿਸਾਬ ਕਿਤਾਬ ਮਿਲੂਗਾ ਪ੍ਰੋਪਰ। ਅਸੀਂ ਉਹਨੂੰ ਚੈੱਕ ਕਰਾਂਗੇ ਪੰਜ ਸਾਲ ਬਾਅਦ ਇਹ ਹਿਸਾਬ ਕਿਤਾਬ ਸਾਡੀ ਪੰਚਾਇਤ ਨੇ ਵੀ ਅਗਲੀ ਆਉਣ ਵਾਲੀ ਪੰਚਾਇਤ ਨੂੰ ਦੇਣਾ। ਸੋ ਬੇਨਤੀ ਆ ਕਿ ਇਹਨਾਂ ਗੱਲਾਂ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ ਮਹਿਕਮੇ ਦਾ ਵੀ। ਇਹ ਸਿਰਫ ਮੈਨੂੰ ਪਤਾ ਕਿ ਸਾਡੇ ਪਿੰਡ ਦਾ ਹੁਣ ਇਸ ਗੱਲ ਦੇ ਵਿੱਚ ਸਾਡੇ ਪਿੰਡ ਦਾ ਸਿਰਫ ਜਲੂਸ ਨਿਕਲ ਰਿਹਾ, ਇਹਦੇ ਵਿੱਚ ਅਸੀਂ ਜ਼ਿੰਮੇਵਾਰ ਨਹੀਂ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਸੋਸ਼ਲ ਮੀਡੀਆ ਤੇ ਆਈਏ, ਪਰ ਅੱਜ ਮਜਬੂਰ ਕਰਤੇ ਆ ਸੋਸ਼ਲ ਮੀਡੀਆ ਤੇ ਖੜ੍ਹੇ ਆ। ਔਰ ਸੋਮਵਾਰ ਨੂੰ ਵਾਟਰ ਸੈਨੀਟੇਸ਼ਨ ਵਿਭਾਗ ਨਾਭਾ, ਉਹਨਾਂ ਨੂੰ ਅਸੀਂ ਲੈਟਰ ਲਿਖ ਕੇ ਦੇ ਕੇ ਆਵਾਂਗੇ, ਬਕਾਇਦਾ ਪੰਚਾਇਤ ਦੇ ਸਾਈਨ ਹੋਣਗੇ, ਪੰਚਾਇਤੀ ਲੈਟਰ ਪੈਡ ਤੇ ਮਤਾ ਹੋਊਗਾ। ਅਸੀਂ ਜਿਹੜੀ ਪਾਣੀ ਵਾਲੀ ਟੈਂਕੀ ਦੀ ਕੋਈ ਵੀ ਰਿਸਪੌਂਸਿਬਿਲਟੀ ਨਹੀਂ ਲਵਾਂਗੇ, ਠੀਕ ਆ।
ਪਾਣੀ ਸਮੇਂ ਸਿਰ ਚਾਹੀਦਾ।
ਔਰ ਪਾਣੀ ਸਾਨੂੰ ਸਮੇਂ ਸਿਰ ਚਾਹੀਦਾ, ਜਦੋਂ ਸਾਡੇ ਲਵੇ ਹਿਸਾਬ ਕਿਤਾਬ ਆਊਗਾ, ਉਹ ਤੋਂ ਬਾਅਦ ਅਸੀਂ ਜ਼ਿੰਮੇਵਾਰੀ ਪ੍ਰੋਪਰ ਲਵਾਂਗੇ ਔਰ ਉਹਨੂੰ ਨਿਭਾਵਾਂਗੇ ਵੀ। ਪਰ ਜਦੋਂ ਤੱਕ ਹਿਸਾਬ ਕਿਤਾਬ ਨਹੀਂ ਆਉਂਦਾ, ਇਹਦੇ ਚਾਹੇ ਦਾ ਸੈਨੀਟੇਸ਼ਨ ਵਿਭਾਗ ਨਾਭਾ ਇਹਦੀ ਜ਼ਿੰਮੇਵਾਰੀ ਸਮਝੇ ਜਾਂ ਸਮਝੇ ਆਪਣਾ ਜਿਹੜੀ ਸਾਬਕਾ ਪੰਚਾਇਤ ਆ ਉਹ ਸਾਹਮਣੇ, ਜਿਨ੍ਹਾਂ ਲਵੇ ਇਹਨਾਂ ਦੀਆਂ ਚਾਬੀਆਂ ਨੇ, ਜਿਨ੍ਹਾਂ ਲਵੇ ਇਹਨਾਂ ਦਾ ਸਾਰਾ ਸਮਾਨ ਆ, ਜਿਨ੍ਹਾਂ ਲਵੇ ਮਤਲਬ ਇਹਨਾਂ ਦਾ ਹਿਸਾਬ ਕਿਤਾਬ ਆ, ਉਹ ਸਾਂਭਣਗੇ। ਜਦੋਂ ਕਿ ਸਾਨੂੰ ਹਿਸਾਬ ਕਿਤਾਬ ਨਹੀਂ ਮਿਲਦਾ, ਅਸੀਂ ਕੋਈ ਵੀ ਕਾਰਵਾਈ ਨਹੀਂ ਕਰਦੇ, ਨਾ ਵਾਟਰ ਦੀ ਕਰੀਏ ਨਾ ਪਿੰਡ ਲੈਵਲ ਦੀ ਕਰੀਏ। ਇਹ ਉਦੋਂ ਹੀ ਜਦੋਂ ਹਿਸਾਬ ਕਿਤਾਬ ਕਲੀਅਰ ਹੋਊਗਾ, ਉਸ ਤੋਂ ਬਾਅਦ ਸਾਰੀਆਂ ਕਾਰਵਾਈਆਂ, ਸਾਰੇ ਕੰਮਕਾਜ ਜਿਹੜੇ ਉਦੋਂ ਸ਼ੁਰੂ ਹੋਣਗੇ, ਸਾਰੇ ਮਤੇ ਉਦੋਂ ਪੈਣਗੇ। ਸੋ ਬਹੁਤ ਬਹੁਤ ਧੰਨਵਾਦ ਜੀ।